ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਖੋਖਰ ਕਲਾਂ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਤਕਰੀਬਨ ਦੂਜੀ ਵੀਡੀਓ ਲੱਗਿਆ ਬਾਈ ਦੇ ਘਰੋਂ ਬਣਾਉਣ, ਇੱਕ ਵੀਡੀਓ ਪਹਿਲਾਂ ਬਣਾਈ ਸੀ। ਝੋਟੀਆਂ ਬਾਈ ਕੋਲ ਹੁੰਦੀਆਂ ਨੇ ਸੱਜਣੋ ਹਰਿਆਣੇ ਦੀਆਂ। ਇੱਕ ਤਾਂ ਦਿਖਾਵਾਂਗੇ ਆ ਪਹਿਲਣ ਝੋਟੀ ਤਾਜੀ ਸੂਈ ਤੇ ਨਾਲ ਵੀ ਇਹਦੇ ਕੱਟੀ ਆ ਟੌਪ ਕੁਆਲਿਟੀ ਦੀ। ਜੇ ਗੱਲਬਾਤ ਕਰ ਲਈਏ ਤੇ ਇੱਕ ਝੋਟੀ ਆ ਤਾਜੀ ਸੂਈ ਬਿਲਕੁਲ, ਇਹਦੇ ਵੀ ਨਾੜੂਆ ਬੱਚੇ ਦਾ ਨਾਲ ਹੀ ਆ। ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ, ਖਰੀਦ ਬਾਈ ਦੀ ਹੁੰਦੀ ਆ ਸਾਰੀ ਹਰਿਆਣੇ ਦੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਬਿਲਕੁਲ ਜੈਨੂਅਨ ਕਰਾਵਾਂਗੇ ਤੇ ਦੋਏ ਝੋਟੀਆਂ ਦਾ ਰੇਟ ਵੀਡੀਓ 'ਚ ਹੀ ਕਰਾਵਾਂਗੇ। ਤੇ ਬਾਕੀ ਆਜੋ ਬਾਈ ਨਾਲ ਕਰਾ ਦਨੇ ਗੱਲਬਾਤ। ਹੋਰ ਬਾਈ ਕੀ ਹਾਲ ਚਾਲ ਹੈ?
ਠੀਕ ਠਾਕ ਵਧੀਆ ਬਾਈ GuRi, ਚੜ੍ਹਦੀ ਕਲਾ ਬਾਈ, ਵਧੀਆ ਬਾਈ, ਓਕੇ, ਜਮਾ ਟੌਪ ਤੇ ਬਾਈ।
ਚੜ੍ਹਦੀ ਕਲਾ? ਕਿਵੇਂ ਰਹਿੰਦਾ ਕੰਮ ਵੀਡੀਓ ਵਾਲਾ ਫਿਰ? ਚੱਲਦਾ ਟੌਪ ਤੇ? ਠੀਕ ਹੈ ਗੱਲ, ਜਾਣਕਾਰੀ ਜੈਨੂਅਨ ਹੀ ਰੱਖੀ, ਚਾਹੇ ਵੀਡੀਓ ਦਸ ਕਰਾ ਲਈ ਨਾ।
ਵੱਡੇ ਭਾਈ ਆਪਾਂ ਗੱਲ ਉਨੀ ਹੀ ਕਹਾਂਗੇ ਜਿੰਨੀ ਹੋਊਗੀ, ਕੋਈ ਤੈਨੂੰ ਨਾ ਤੈਨੂੰ ਲਾਂਭਾ ਆਵੇ ਨਾ ਆਪਾਂ ਨੂੰ ਲਾਂਭਾ ਆਵੇ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ,
ਕਿਸੇ ਚੀਜ਼ ਚੋਂ ਜਿਹੜੀ ਘਾਟ ਵਾਧ ਹੋਊ ਆਪਾਂ ਕਹਿ ਕੇ ਦੇਵਾਂਗੇ ਵੀ ਆਹ ਘਾਟ ਆਹ ਵਾਧ ਆ।
ਆ ਲਾਂਬੇ ਵਾਲਾ ਕੰਮ ਨਾ ਕਰੀ ਵੀਡੀਓ ਦਾ, ਚਾਹੇ ਮੈਥੋਂ ਹਜ਼ਾਰ ਕਰਾ ਲਈ।
ਹਾਂ, ਆਪਾਂ ਉਹ ਕੰਮ ਵੀ ਨਹੀਂ ਕਰਨਾ ਬਾਈ, ਜਿੱਥੋਂ ਤੇਰਾ ਜੀ ਕਰੇ ਬਾਈ।
ਇੱਥੋਂ ਹੀ ਕਰਦੀ ਆ ਸ਼ੁਰੂ, ਤੋਰ ਖੋਲ ਕੇ ਫਿਰ। ਸੂਆ ਕਿਹੜਾ ਇਹਦਾ?
ਸੂਆ ਪਹਿਲਣਾ ਬਾਈ,
ਸੂਆ ਆ ਗਿਆ ਪਹਿਲਾ ਤੇ ਥਣਾ ਦਾ ਗੈਪ ਬਹੁਤ ਸੋਹਣਾ ਰੱਖਦੀ ਹੈ। ਤੇ ਜਿਹੜਾ ਪਲੱਸ ਪੁਆਇੰਟ ਆ, ਨਾਲ ਇਹਦੇ ਆ ਗਈ ਸੱਜਣੋ ਕੱਟੀ। ਤੇ ਬਾਕੀ ਇੱਥੋਂ ਕੱਟੀ ਦੀ ਲੰਬਾਈ ਚੈੱਕ ਕਰ ਸਕਦੇ ਹੋ, ਕੱਦ ਵਿੱਡ ਚੈੱਕ ਕਰ ਸਕਦੇ ਹੋ। ਤੇ ਆਰਡਰ ਆ ਜਿਹੜਾ ਪਹਿਲਣ ਦੇ ਹਿਸਾਬ ਨਾਲ ਆਪਾਂ ਐ ਕਹਿ ਸਕਦੇ ਹਾਂ ਵੀ ਆਰਡਰ ਇਹਦਾ ਬਾ ਕਮਾਲ ਆ ਗਿਆ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਬਾਡੀ ਵਾਲੀ ਝੋਟੀ ਆ ਗਈ ਤੇ ਆ ਗਈ ਬਿਲਕੁਲ ਨਵੇਂ ਹਾਣ 'ਚ। ਕਮਾਲ ਆ ਬਾਈ, ਇੱਥੋਂ ਸਿੰਗ ਰੱਖਦੀ ਆ ਬੰਦ ਜਮਾ। ਤੇ ਸ਼ਕੀਨੀ ਵਾਲੇ ਪੱਖ ਤੋਂ ਗੱਲ ਕਰ ਲਈਏ, ਬਿਊਟੀ ਵਾਲੇ ਪੱਖ ਤੋਂ ਵੀ ਝੋਟੀ ਚੰਗੀ ਆ। ਤੇ ਜਿਹੜਾ ਦੁੱਧ ਵਾਲਾ ਪੱਖ ਆ, ਦੁੱਧ ਵਾਲੇ ਪੱਖ ਤੋਂ ਵੀ ਜੇ ਆਪਾਂ ਗੱਲਬਾਤ ਕਰ ਲਈਏ ਸੱਜਣੋ, ਝੋਟੀ ਦੁੱਧ ਵੀ ਚੰਗਾ ਪਾਊਗੀ, ਕਿਉਂਕਿ ਪਹਿਲਣ ਕੱਟੀ ਦਾ ਜੇ ਆਪਾਂ ਗੱਲਬਾਤ ਕਰ ਲਈਏ, ਲਿਬਾਸ ਹੀ ਦੱਸਦਾ ਇਹਦਾ ਵੀ ਚੰਗੇ ਦੁੱਧ ਵਾਲੀ ਆ। ਉੱਤੋਂ ਵੀ ਬਿਲਕੁਲ ਸਟ੍ਰੇਟ ਆ ਗਈ। ਤੇ ਜਿਹੜਾ ਪਲੱਸ ਪੁਆਇੰਟ ਆ, ਨਾਲ ਇਹਦੇ ਆ ਗਈ ਆ ਸੱਜਣੋ ਕੱਟੀ। ਕੱਟੀ ਵੀ ਆਪਾਂ ਕਹਿ ਸਕਦੇ ਆ ਟੌਪ ਕੁਆਲਿਟੀ 'ਚ ਆ। ਬਾਕੀ ਇੱਥੋਂ ਥਣਾਂ ਦਾ ਗੈਪ ਚੈੱਕ ਕਰ ਸਕਦੇ ਹੋ, ਗੈਪ ਬਹੁਤ ਸੋਹਣਾ ਰੱਖਦੀ ਆ ਥਣਾਂ ਦਾ। ਕੱਲਾ ਕੱਲਾ ਥਣ ਲੱਗਿਆ ਤੇ ਲੱਗਿਆ ਵੀ ਫੁੱਲ ਗੈਪ ਤੇ ਆ। ਤੇ ਜਿਹੜਾ ਆਰਡਰ ਆ, ਆਰਡਰ ਜਿਵੇਂ ਆਪਾਂ ਕਹਿ ਲੈਂਦੇ ਆ ਵੀ ਕੂਪ ਬਣੇ ਹੋਏ ਨੇ, ਉਹ ਗੱਲਬਾਤ ਹੀ ਆ। ਤੇ ਬਾਕੀ ਸ਼ੂ ਤੱਕ ਦਾ ਆਰਡਰ ਆ ਗਿਆ। ਸੂਆ ਕਿੰਨੇ ਕੁ ਦਿਨ ਦਾ ਬਾਈ ਇਹਦਾ?
ਸੂਆ ਬਾਈ ਅੱਜ ਚੌਥਾ ਦਿਨ ਆ GuRi ਸੂਈ ਨੂੰ।
ਚੌਥਾ ਦਿਨ।
ਹਾਂ, ਸੀਲ ਠੰਡੀ ਬਹੁਤ ਆ, ਕੋਈ ਭਾਲ ਨਹੀਂ ਕੋਈ ਫੌਲ ਨਹੀਂ।
ਕਿੰਨੀ ਕੁ ਬੌਲੀ ਹਾਜ਼ਰ ਹੈ ਹੁਣ?
ਬੋਲੀ ਬਾਈ ਹੁਣ ਨੌ ਕਿਲੋ ਆ, ਊਂ ਤਾਂ ਦਸ ਕਿਲੋ, ਆਪਾਂ ਨੌ ਕਿਲੋ ਕਹਿ ਕੇ ਦੇ ਦਾਂਗੇ ਵੀ ਨੌ ਕਿਲੋ ਕਿਵੇਂ ਮਰਜ਼ੀ ਕੱਢ ਲੇ ਬੋਲੀ ਅਗਲਾ ਇਹਦੀ।
ਚਾਹੇ ਨੌ ਕਿਲੋ ਅਗਲਾ ਆਪਣੇ ਦੋ ਡੰਗ ਚੋਲੇ।
ਉਹ ਕੰਮ ਨਹੀਂ ਵੀ ਆ ਕੇ ਦੂਰੋਂ ਨੇੜੋਂ ਬੰਦਾ ਮੁੜ ਜੂਆ ਵੀ ਆਪਾਂ ਕੁਛ ਕਹਿ ਦਈਏ ਕੁਛ ਹੋਊ ਕੁਛ।
ਠੀਕ ਆ ਗੱਲ,
ਹਾਂ, ਜਿੰਨੀ ਹੋਊ ਆਪਾਂ ਉਹ ਨਹੀਂ ਕਹਿਣਾ। ਨੌ ਕਿਲੋ ਬੋਲੀ ਕੱਟੀ ਥੱਲੇ ਹੁਣ ਤਿਆਰ ਆ, ਹਲੇ ਤੱਕ ਇਹਨੂੰ ਕੋਈ ਆਪਾਂ ਨੇ ਦਾਣਾ ਪਾਣਾ ਕੁਛ ਨਹੀਂ ਪਾਇਆ, ਥੋੜੀ ਜਿਹੀ ਭਲਾਂ ਕਰਕੇ ਆਪਾਂ ਨੇ ਨਾਰਮਲ ਉਹਦੀ ਚੱਲੀ ਆ।
ਠੀਕ ਆ ਗੱਲ, ਠੀਕ ਆ ਵੀ ਭਲ, ਹਾਂ ਠੀਕ ਹੈ ਗੱਲ। ਹਾਂ, ਥੋੜੀ ਬਹੁਤੀ ਬਾਈ ਕਹਿੰਦਾ ਭਲਬਾਦੀ ਕਰਕੇ ਲਾ ਲਓ ਥਣਾਂ ਨੂੰ, ਥੋੜੀ ਬਹੁਤੀ ਭਲ ਜ਼ਰੂਰ ਆ।
ਹਾਂ,
ਚਵਾਈ ਕਿਵੇਂ ਉਸਤਾਦ?
ਚਬਾਈ ਦੀ ਬਾਈ ਸੌ ਦੀ ਸੌ ਆ, ਕੋਈ ਔਲ ਨਹੀਂ ਕੋਈ ਫੌਲ ਨਹੀਂ ਕੱਟੀ ਨੂੰ। ਜਿਵੇਂ
ਹਾਂ, ਇੱਕ ਗੱਲ ਹੋਰ ਦੱਸਦਾ ਨਾ, ਪਹਿਲਣ ਦੇ ਹਿਸਾਬ ਨਾਲ ਜਿਹੜੀ ਇਹਦੀ ਆਰਡਰ ਕੁਆਲਿਟੀ ਆ ਨਾ, ਆਰਡਰ ਕੁਆਲਿਟੀ ਚਿੱਬ ਕਰਦੀ ਆ। ਪੂਛ ਫੜੀ ਬਾਈ ਮਾੜੀ ਜਿਹੀ।
ਆਰਡਰ ਕੁਆਲਿਟੀ ਕੱਢਦੀ ਆ ਕੰਡੇ, ਆਰਡਰ ਫੁੱਲ ਚੜਾਈ ਵਾਲਾ ਆਰਡਰ ਆ ਗਿਆ। ਪਹਿਲਣ ਨੂੰ ਐਡਾ ਆਰਡਰ ਟਾਵੀਂ ਝੋਟੀ ਨੂੰ ਲੱਗਿਆ ਹੁੰਦਾ। ਜੇ ਗੱਲਬਾਤ ਕਰ ਲਈਏ, ਹੈਗਾ ਸ਼ੂ ਤੱਕ ਦਾ ਬਾਈ।
ਦੁੱਧ ਦੇਣਾ ਬਾਈ ਗੁਰੀ ਇਹਨੇ ਚੌਦਾਂ ਤੋਂ ਪੰਦਰਾਂ,
ਆ ਦੁੱਧ ਬਾਈ ਕਹਿੰਦਾ ਚੌਦਾਂ ਤੋਂ ਪੰਦਰਾਂ ਪਾ ਦੂਗੀ, ਛੱਡ ਦੇ ਬਾਈ। ਤੇ ਬਾਕੀ ਇਧਰੋਂ ਥਣਾ ਦਾ ਗੈਪ ਆ ਜਿਹੜਾ, ਗੈਪ ਬਹੁਤ ਸੋਹਣਾ ਰੱਖਦੀ ਆ ਤੇ ਰੱਖਦੀ ਵੀ ਕੱਲਾ ਕੱਲਾ ਥਣਾ ਤੇ ਰੱਖਦੀ ਵੀ ਫੁੱਲ ਗੈਪ ਤੇ ਆ। ਥੋੜਾ ਜਿਹਾ ਉੱਪਰ ਮੰਨਦੀ ਆ ਜੇ ਆਪਾਂ ਗੱਲਬਾਤ ਕਰ ਲਈਏ, ਕਿਉਂਕਿ ਡਾਕਟਰ ਸਮਝ ਲਾਂਦਾ ਪਸ਼ੂ ਕਈ ਵਾਰੀ ਸਾਨੂੰ ਹਾਂ।
ਕੈਮਰੇ ਕਰਕੇ ਉਹ ਹੋ ਜਾਂਦਾ ਬਾਈ ਗੁਰੀ।
ਤੇ ਪਲੀ ਵੀ ਸੋਹਣੀ ਆ। ਪੈਸੇ ਕਿੰਨੇ ਲਵਾਂਗੇ ਬਾਈ ਦੇ?
ਬਾਈ ਪੈਸੇ ਚਾਹੇ ਦੋ ਮੰਗਾ ਲਾ, ਢਾਈ ਮੰਗਾ ਲਾ, ਇੱਕ ਪੰਤਾਲੀ ਦੀ ਕੱਟੀ ਆਪਾਂ ਦੇ ਦਾਂਗੇ ਗੁਰੀ।
ਇੱਕ ਲੱਖ ਤੇ ਪੰਤਾਲੀ ਦੀ ਮਾਨਤਾਨ ਕਰ ਦਾਂਗੇ।
ਹਾਂ, ਮਾਨਤਾਨ ਕਰ ਦਾਂਗੇ ਥੋੜਾ ਬਹੁਤਾ ਬਾਈ, ਉਹ ਥੋੜਾ ਬਹੁਤਾ ਹੀ ਬਾਈ।
ਆ ਮਾਨਤਾਨ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ।
ਦੇਖ ਜੇ ਕਹੇ ਵੀ ਬਾਹਲਾ ਦੇਖ ਮੰਗਣ ਨੂੰ ਤਾਂ ਆਪਾਂ ਦੋ ਲੱਖ ਵੀ ਮੰਗ ਲਈਏ, ਫਿਰ ਮਾਨਤਾਨ ਕਰੀ ਜਾਈਏ, ਉਹਦਾ ਕੀ ਫਾਇਦਾ।
ਠੀਕ ਆ ਗੱਲ।
ਪਿਓਰ ਹਰਿਆਣੇ ਦੀ ਕੱਟੀ ਆ, ਦੁੱਧ ਅੱਜ ਨੌ ਕਿਲੋ ਬੋਲਾ ਤਿਆਰ ਆ, ਚੌਥਾ ਦਿਨ ਸੂਈ ਨੂੰ, ਮਾਂਗਰ ਕੱਟੀ ਆ, ਟੀਕੇ ਦੀ ਕੱਟੀ ਆ ਮਾਂਗਰ, ਉਹ ਕੰਮ ਨਹੀਂ ਹੈਗਾ ਵੀ ਆਮ ਇਨਸਾਨ ਦੀ ਆ।
ਅਤੇ ਨਾਲ ਇਹਦੇ ਕੱਟੀ ਵੀ ਚੰਗੀ ਕੁਆਲਿਟੀ ਦਾ। ਬਾਕੀ ਹਰਿਆਣੇ 'ਚ ਤੁਹਾਨੂੰ ਪਤਾ ਵੀ ਸੱਜਣੋ ਸੀਮਨ ਆ ਜਿਹੜਾ, ਸੀਮਨ ਤਕਰੀਬਨ ਚੰਗਾ ਹੀ ਲੱਗਿਆ ਹੁੰਦਾ। ਇਹ ਆ ਗਈ ਇੱਕ ਨੰਬਰ ਤੇ ਪਹਿਲਾ ਸੂਆ ਤਾਜੀ ਸੂਈ ਝੋਟੀ। ਤੇ ਹੁਣ ਆਪਾਂ ਤੁਹਾਨੂੰ ਦੋ ਨੰਬਰ ਵਾਲੀ ਝੋਟੀ ਦਿਖਾ ਦਿੰਦੇ ਆ। ਵਜਨ ਵਜੂਦ ਜਾਨ ਇਹ 'ਚ ਵੀ ਚੰਗੀ ਆ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਬਾਈ, ਇਹਦੇ ਨਾਲ ਬੱਚਾ ਕੱਟਾ ਬਾਈ।
ਇਹਦੇ ਨਾਲ ਬੱਚਾ ਕੀ ਆ ਗਿਆ? ਇਹਦੇ ਨਾਲ ਆ ਗਿਆ ਕੱਟਾ। ਪਰ ਆਰਡਰ ਜੇ ਗੱਲਬਾਤ ਕਰ ਲਈਏ, ਆਰਡਰ ਦੇ ਵੀ ਜਾਂਦੀ ਆ ਕੰਡੇ ਕੱਢਦੀ ਹੈ ਨਾ। ਆ ਇਹਦੇ ਇਹਦਾ ਨਾੜੂਆ ਵੀ ਨਾਲ ਹੀ ਆ ਗਿਆ ਬੱਚੇ ਦਾ।
ਹਾਂ ਬਾਈ, ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਆ ਬਾਈ।
ਠੀਕ ਆ ਜੀ। ਇਹਦਾ ਦਿਨ ਬਾਈ ਕਹਿੰਦਾ ਤੀਜਾ, ਤੇ ਸਿੰਗ ਥੋੜਾ ਜ਼ਰੂਰ ਖੁੱਲਾ ਪਰ ਬਾਡੀ ਦੇ ਹਿਸਾਬ ਨਾਲ ਜੱਚਦਾ। ਵਜੂਦ ਵਾਲੀ ਝੋਟੀ ਆ ਗਈ, ਨੇੜਿਓਂ ਜਿਹੇ ਫੜ ਕੇ ਤੋੜ ਦੇ ਬਾਈ। ਇਹਦੇ ਕੋਲ ਕਿੰਨੀ ਕੁ ਬੋਲੀ ਹਾਜ਼ਰ ਹੈ?
ਬਾਈ ਹੁਣ ਇਹਨੇ ਗਿਆਰਾਂ ਕਿਲੋ ਬੋਲਾ ਤਿਆਰ ਆ ਇਹਦੇ ਥੱਲੇ, ਡੰਗ ਤੋਂ ਡੰਗ ਬਾਈ।
ਡੰਗ ਦੋ ਡੰਗ ਚ ਪਾ ਦਾਂਗੇ। ਆ ਡੰਗ ਦੋ ਡੰਗ ਚਾਰ ਡੰਗ ਬਾਈ ਕਹਿੰਦਾ ਆਪਾਂ ਚਵਾ ਦਾਂਗੇ ਜਿਹੜੇ ਭਰਾ ਨੇ ਆ ਕੇ ਬੋਲਾ ਚੈੱਕ ਕਰਨਾ। ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਆਰਡਰ ਐ ਰੱਖਦੀ ਆ ਜਿਵੇਂ ਆਪਾਂ ਕਹਿ ਲਈਏ ਬਿਲਕੁਲ ਨਾਲ ਲੱਗਮਾ, ਜਿਵੇਂ ਬੈੜਾ ਨੂੰ ਹੁੰਦਾ ਐ ਨੂੰ ਘੁਮਾ ਲਈ, ਤੇਰੇ ਵਾਲੇ ਪਾਸੇ ਘੁਮਾ ਲੈ। ਆਰਡਰ ਰੱਖੂਗੀ ਬਿਲਕੁਲ ਨਾਲ ਲੱਗਮਾ, ਜਾਨ ਵਜੂਦ ਚੰਗਾ ਤੇ ਲੰਬੀ ਲੰਬੀ ਵੀ ਫੁੱਲਾ। ਥੋੜਾ ਜਿਹਾ ਹੌਲੀ ਤੋਰਦੀ ਵਿੱਚ। ਤੇ ਆ ਗਈ ਵਜਨ ਵਜੂਦ ਵਾਲੀ। ਬਾਕੀ ਇੱਥੇ ਤੋਂ ਕੁਆਲਿਟੀ ਕਰ ਸਕਦੇ ਹੋ ਚੈੱਕ। ਸੂਆ ਆ ਗਈ ਦੂਜਾ ਤੇ ਨਾਲ ਇਹਦੇ ਆ ਗਿਆ ਸੱਜਣੋ ਮੇਲ ਕਾਫ। ਤੇ ਸਮੀ ਪਲੀ ਚੰਗੀ ਆ। ਉਹੀ ਗੱਲ ਆ ਜਿਵੇਂ ਗੱਲ ਕਰ ਲਈ ਵੀ ਹਰਿਆਣੇ ਦੇ ਵਿੱਚ ਮੇਰਾ ਖਿਆਲ ਆ ਚਾਰ ਤਾਂ ਪਾਉਂਦੇ ਨਹੀਂ ਹਨਾ, ਦਾਣੇ ਨਾਲ ਹੀ ਤਿਆਰ ਕਰਦੇ।
ਨਾ ਦਾਣੇ ਤੇ ਪਣੀ ਹੋਈਆਂ ਨੇ ਬਾਈ, ਚਾਰ ਵਾਲਾ ਕੰਮ ਜੰਮੀ ਵੀ ਨਹੀਂ ਹੈਗਾ।
ਠੀਕ ਆ ਗੱਲ। ਇਹਦਾ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ?
ਦੁੱਧ ਬਾਈ ਇਹ ਆਪਾਂ ਊਂ ਤਾਂ ਕਰੀਏ ਸਤਾਰਾਂ ਅਠਾਰਾਂ ਵੀ ਦੇ ਦੂਗੀ, ਆਪਾਂ ਐਂ ਕਹਿੰਦੇ ਵੀ ਪੰਦਰਾਂ ਤੋਂ ਬਾਰੇ ਤਾਂ ਝੋਟੀ ਆਰਾਮ ਨਾਲ ਦੁੱਧ ਦੇਊਗੀ।
ਠੀਕ ਆ ਗੱਲ।
ਹਾਂ,
ਆਪਾਂ ਪੰਦਰਾਂ ਪੰਦਰਾਂ ਪਲੱਸ ਦੀ ਤਾਂ ਆਪਾਂ ਔਟ ਤੇ ਹੀ ਭੇਜ ਦਾਂਗੇ।
ਹੋਰ ਤੇ ਵੀ ਭੇਜ ਦਾਂਗੇ ਬਾਈ।
ਠੀਕ ਹੈ ਗੱਲ। ਤੇ ਬਾਕੀ ਇੱਥੋਂ ਤੁਹਾਨੂੰ ਮੈਂ ਲੰਬਾਈ ਦਿਖਾ ਦੇਣਾ ਕਿ ਝੋਟੀ ਦੀ ਇੱਕ ਵਾਰੀ ਲੰਬੀ ਲੰਬੀ ਫੁੱਲ ਆ ਗਈ ਤੇ ਥਣ ਦਾ ਸਾਈਜ਼ ਆ ਜਿਹੜਾ, ਸਾਈਜ਼ ਬਹੁਤ ਸੋਹਣਾ ਰੱਖਦੀ ਆ। ਇੱਥੋਂ ਦੇ ਥਣ ਦਾ ਸਾਈਜ਼ ਚੈੱਕ ਕਰਾ ਦੇਣਾ ਤੁਹਾਨੂੰ ਮੈਂ। ਉਹ ਬੱਚਾ ਲੱਗੀ ਜਾਂਦਾ ਬਾਈ। ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਤੇ ਬਾਕੀ ਜਿਵੇਂ ਤੁਹਾਨੂੰ ਮੈਂ ਨੋਕ ਵਾਲਾ ਥਣ ਕਹਿਣਾ ਹੁੰਦਾ, ਥਣ ਇਹਦਾ ਆ ਗਿਆ ਨੋਕ ਵਾਲਾ। ਚਬਾਈ ਦੀ ਹੋਊਗੀ ਇਹ ਬਿਲਕੁਲ ਫੋਕੀ, ਛਰਲਾ ਛਿੱਟਾ ਤਾਂ ਨਹੀਂ।
ਬਾਈ ਜ਼ਿੰਮੇਵਾਰੀ ਆ ਦੋਏ ਝੋਟੀਆਂ ਦੀ, ਕੋਈ ਸਰਲਾ ਸਿੱਟਾ ਕੱਢ ਜੇ, ਕੋਈ ਥਣ ਘੱਟ ਵੱਧ ਕੱਟ ਜੇ, ਗੁਰੀ ਆਪਣੀ ਜ਼ਿੰਮੇਵਾਰੀ ਆ, ਆਪਾਂ ਐਂ ਵੀ ਤੋਰ ਦਾਂਗੇ। ਹੋਰ ਦੱਸ, ਜਿੰਨੀ ਚੀਜ਼ ਕਹਿਤੀ ਉਨੀ ਹੀ ਹੋਊਗੀ।
ਠੀਕ ਆ ਗੱਲ।
ਆ ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਚਾਰੇ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ ਤੇ ਚਬਾਈ ਦੀਆਂ ਫੋਕੀਆਂ ਨੇ ਬਾਈ।
ਜਮਾ ਬਾਈ ਜਮਾ, ਪੋਲੀਆਂ ਨੇ ਬਾਈ ਬਹੁਤ।
ਆ ਚਬਾਈ ਦੀਆਂ ਬਾਈ ਕਹਿੰਦਾ ਆ ਗਈਆਂ ਬਿਲਕੁਲ ਫੋਕੀਆਂ ਦੋਏ ਝੋਟੀਆਂ। ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਬਾਈ ਇਹਦਾ ਵੀ ਕਿੰਨਾ ਹੀ ਕਰਾ ਲਾ, ਇੱਕ ਪੈਂਤੀ ਦੀ ਝੋਟੀ ਦੇ ਦਾਂਗੇ ਆਪਾਂ
ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਤੇ ਦੁੱਧ ਪਾ ਦੂਗੀ ਪੰਦਰਾਂ ਤੋਂ ਪਲੱਸ, ਤੀਜੇ ਦਿਨ ਗਿਆਰਾਂ ਕਿਲੋ ਹਾਜ਼ਰ
ਹਾਂ, ਪਲੱਸ ਪਾ ਦੂਗੀ। ਹਾਜ਼ਰ ਆ ਬਾਈ, ਇਸ ਟਾਈਮ ਹਾਜ਼ਰ ਆ।
ਆ। ਡੰਗ ਦੋ ਡੰਗ ਚਾਰ ਡੰਗ ਉਹ ਚਵਾ ਦਾਂਗੇ।
ਹਾਂ, ਜਿੰਨਾ ਮਰਜ਼ੀ ਜੀ ਕਰੇ ਅਗਲਾ ਚੋਲੇ, ਕੋਈ ਵਹਿਮ ਨਹੀਂ। ਆਪਾਂ
ਜੇ ਕਿਸੇ ਭਰਾ ਨੇ ਜੋੜਾ ਲੈਣਾ ਹੈ, ਜੋੜੇ ਚ ਹੋ ਜੂ ਆਪੂ।
ਜੋੜੇ ਚੋਂ ਕਰ ਦਾਂਗੇ ਮਾਨਤਾਨ ਬਾਈ।
ਆ ਜੋੜੇ ਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜੇ ਕਿਸੇ ਭਰਾ ਨੇ ਜੋੜਾ ਲੈਣਾ। ਆਹ ਝੋਟੀ ਦਿਖਾਈ ਆ ਤੁਹਾਨੂੰ ਪਹਿਲੇ ਸੂਏ, ਤਾਜੀ ਸੂਈ, ਤਿੰਨਾਂ ਚਾਰਾਂ ਚਾਰਾਂ ਪੰਜਾਂ ਦਿਨਾਂ ਦੀ ਸੂਈ ਆ, ਨਾਲ ਇਹਦੇ ਹੈਗੀ ਆ ਕੱਟੀ। ਤੇ ਬਾਕੀ ਆਰਡਰ ਕੁਆਲਿਟੀ ਦੀ ਦੱਸਦੀ ਆ, ਨੌ ਕਿਲੋ ਬੋਲਾ ਬਾਈ ਕਹਿੰਦਾ ਹਾਜ਼ਰ ਹੈ, ਕਿਉਂਕਿ ਖੁਰਾਕ ਇਹਦੀ ਤਾਂ ਨਹੀਂ ਸ਼ੁਰੂ ਕਰੀ, ਜਿਵੇਂ ਬਾਈ ਨੇ ਦੱਸਿਆ ਵੀ ਭਲ ਲੱਗ ਗਈ ਸੀ ਕਰਨ ਹਨਾ।
ਹਾਂ, ਥੋੜੀ ਜਿਹੀ ਬਾਦੀ ਕਰ ਗਈ ਦੀ ਬਈ ਥਣਾਂ ਚ, ਉਹਦੇ ਕਰਕੇ ਕੁਝ ਨਹੀਂ ਪਾਇਆ ਇਹਨੂੰ।
ਠੀਕ ਹੈ ਗੱਲ। ਤੇ ਆਹ ਦਿਖਾਈ ਆ ਤੁਹਾਨੂੰ ਦੂਜਾ ਸੂਆ ਝੋਟੀ, ਇਹਦਾ ਰੇਟ ਬਾਈ ਨੇ ਇੱਕ ਲੱਖ ਤੇ ਪੈਂਤੀ ਬਾਈ, ਇੱਕ ਲੱਖ ਤੇ ਪੈਂਤੀ, ਤੇ ਇਹ ਝੋਟੀ ਬਾਈ ਕਹਿੰਦਾ ਦੇਣੀ ਆ ਇੱਕ ਲੱਖ ਤੇ ਪੰਤਾਲੀ ਦੀ।
ਪੈਂਤੀ ਹਜ਼ਾਰ ਬਾਈ।
ਬਾਕੀ ਜੇ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ, ਜੋੜੇ ਚ ਮਾਨਤਾਨ ਹੋ ਜਾਊਗਾ। ਨੰਬਰ ਬੋਲ ਦਿਓ ਜੀ।
ਸਤਾਨਵੇਂ ਸੱਤ ਤਿਰਾਨਵੇਂ ਬਾਈ ਪਚਾਸੀ ਨੌ ਸੌ ਉਨਾਹਠ, ਸਤਾਨਵੇਂ ਸੱਤ ਤਿਰਾਨਵੇਂ ਪਚਾਸੀ ਨੌ ਸੌ ਉਨਾਹਠ।
ਕਿਹੜਾ ਹੋਰ ਬੋਲ ਦਿਓ। ਪਿੰਡ ਖੋਖਰ ਕਲਾਂ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ ਹਰਿਆਣਾ।
ਹਾਂ, ਸੰਗਰੂਰ ਬਾਈ, ਜਾਖਲ ਹਰਿਆਣਾ ਬਾਈ।
ਆ ਸੰਪਰਕ ਬਾਈ ਨਾਲ ਕਰ ਲਿਓ। ਦੋਏ ਤਾਜ਼ੀਆਂ ਸੂਈਆਂ ਨੇ, ਚੋ ਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।